ਦੋ ਦਿਨ ਪਹਿਲਾਂ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਤਬੀਅਤ ਜਿਹੜੀ ਆ ਉਹ ਖਰਾਬ ਹੋ ਗਈ ਸੀ ਬਿਮਾਰ ਹੋ ਗਏ ਸੀ ਕੱਲ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਡਵਾਈਸ ਕੀਤਾ ਜੇ ਤੁਹਾਨੂੰ ਹਸਪੀਟਲ ਚ ਲੈ ਕੇ ਜਾਣਾਗਾ ਕਿਉਂਕਿ ਪਲਸ ਰੇਟ ਜਿਹੜਾ ਉਹ ਘਟ ਗਿਆ ਸੀਗਾ ਸੋ ਅੱਜ ਅਸੀਂ ਮੈਂ ਤੇ ਮੇਰੇ ਕੈਬਨਟ ਦੇ ਕਲੀਕ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ अरोड़ा ਜੀ ਅਸੀਂ ਅੱਜ ਉਹਨਾਂ ਦਾ ਪਤਾ ਲੈ ਕੇ ਆਇਆਗੇ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਲੇਗੇ ਉਹਨਾਂ ਦਾ ਪਲਸ ਰੇਟ ਵੀ ਠੀਕ ਹੋ ਗਿਆ ਔਰ ਡਾਕਟਰ ਸਹਿਵਾਨ ਨੇ ਉਹਨੂੰ ਲਿਵਾਈ ਦਿੱਤੀ ਆ ਕਿ ਤੁਸੀਂ ਇੱਕ ਜਾਂ ਦੋ ਦਿਨ ਹੋਰ ਜਿਹੜਾ ਉਹ ਰੈਸਟ ਕਰੋ ਹਸਪੀਟਲ ਚ ਰਹੋ ਤਾਂ ਕਿ ਬਿਲਕੁਲ ਤੰਦਰੁਸਤ ਹੋ ਕੇ ਘਰ ਨੂੰ ਜਾਓ ਇਹ ਜਿਹੜੀ ਆ ਉਹਨਾਂ ਨਾਲ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਆ ਮਾਨਜੋ ਸੀਐਮ ਸਾਹਿਬ ਨੇ ਆਪ ਦੱਸਿਆ ਕਿ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਐਡਵਾਈਸ ਕੀਤਾਗਾ ਕਿ ਲਗਭਗ 2 ਦਿਨ ਜਾਂ 3 ਦਿਨ ਜਿਹੜਾ ਹੈਗਾ ਹੋਰ ਹਸਪੀਟਲ ਚ ਰਹੋ ਔਰ ਉਹ ਬੜੀ ਚੜ੍ਹਦੀ ਕਲਾਸ ਨੇ ਠੀਕ ਨੇਗੇ ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਸਾਰਾ ਕੁਝ ਦੱਸਿਆ ਕਿ ਕਾਫੀ ਦਿਨ ਕਿਉਂਕਿ ਲਗਾਤਾਰ ਚੌਪਰ ਜਦੋਂ ਉਹਨਾਂ ਨੇ ਖੜਾਤਾ ਸੀਗਾ ਲਗਾਤਾਰ ਉਹ ਗੱਡੀ ਚ ਪੰਜਾਬ ਦੇ ਕਈ ਜ਼ਿਲ੍ਹਿਆਂ ਚ ਲਗਾਤਾਰ ਘੁੰਮਦੇ ਰਹੇ ਦਿਨ ਰਾਤ 24 ਘੰਟੇ ਗੱਡੀਆਂ ਚੱਲਦੀਆਂ ਰਹੀਆਂ ਉਹ ਉਹ ਸਮਝ ਲੈ ਮੈਸਲ ਦਾ ਉਸ ਕਰਕੇ ਥੋੜਾ ਉਹ ਬਿਮਾਰ ਹੋ ਗਏ ਸੀਗੇ ਪਰ ਲੇਕਿਨ ਹੁਣ ਉਹ ਚੜ੍ਹਦੀ ਕਲਾਸ ਦੇਗੇ ਅਮਨ ਜੀ ਅਹ ਦੇਖੋ ਇਸ ਤਰ੍ਹਾਂ ਕਿ ਜਿਵੇਂ ਮੇਰੇ ਬਹੁਤ ਹੀ ਸਤਕਾਰਯੋਗ ਵੱਡੇ ਵੀਰ ਅਤੇ ਕੈਬਨਿਟ ਦੇ ਕੋਲੀਗ ਹਰਪਾਲ ਚੀਮਾ ਜੀ ਨੇ ਐਕਸਪਲੇਨ ਕੀਤਾ ਕਿ ਐਗਜ਼ਰਸ਼ਨ ਦੀ ਵਜ੍ਹਾ ਕਰਕੇ ਦੋ ਤਿੰਨ ਦਿਨ ਜੋ ਸਫਰ ਚੱਲਦਾ ਰਿਹਾ ਉਹਦੀ ਵਜ੍ਹਾ ਕਰਕੇ ਸੀਐਮ ਸਾਹਿਬ ਦੀ ਤਬੀਅਤ ਖਰਾਬ ਹੋਈ ਸੀਗੀ ਅਹ ਔਰ ਜੋ ਪਲਸ ਹੈ ਉਹ ਡਾਊਨ ਹੋਈ ਸੀਗੀ ਪਰ ਹੁਣ ਪਲਸ ਵੀ ਰਿਕਵਰ ਹੋਈ ਹੈ ਔਰ ਅੱਗੇ ਨਾਲ ਸੇਰ ਦੇ ਵਿੱਚ ਕਾਫੀ ਇੰਪਰੂਵਮੈਂਟ ਹੈ ਪਰ ਫਿਰ ਵੀ ਡਾਕਟਰਸ ਨੇ ਐਡਵਾਈਸ ਕੀਤਾ ਕਿ ਅਗਲੇ ਦੋ ਤਿੰਨ ਦਿਨ ਹੋਰ ਦਿਆਂ ਰੱਖਣ ਦੀ ਲੋੜ ਹੈ ਜਿਹਦੀ ਵਜ੍ਹਾ ਕਰਕੇ ਉਹ ਹਸਪੀਟਲਾਈਜ਼ ਨੇ ਜਿਹੜੇ ਉਹ ਐਜ਼ ਆਫ ਨਾਓ ਉਹ ਜੋ ਡਾਕਟਰਸ ਨੇ ਕਿਹਾ ਹੈ ਉਹ ਰਹਿਣਗੇ ਪਰ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਸਾਡੇ ਦੋਨੋਂ ਤੋਂ ਉਹਨਾਂ ਨੇ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ ਉਹਨਾਂ ਬਾਰੇ ਔਰ ਹਰ ਪੀੜਤਾਂ ਬਾਰੇ ਕਿਉਂਕਿ ਅਸੀਂ ਸਾਰੇ ਉਹਨਾਂ ਇਲਾਕਿਆਂ ਦੇ ਵਿੱਚ ਹੋ ਕੇ ਆਇਆ ਤੇ ਉਹਦੇ ਬਾਰੇ ਹਾਲਚਲ ਜਾਣਿਆ ਉਹ ਚਾਹੇ ਇੱਥੇ ਤਬੀਅਤ ਨਸਾਜ਼ ਹੋਣ ਦੀ ਵਜ੍ਹਾ ਕਰਕੇ ਚਾਹੇ ਹਸਪਤਾਲ ਦੇ ਬੈੱਡ ਉੱਪਰ ਨੇ ਪਰ ਦਿਲ ਇਹ ਜਿਹੜਾ ਉਹਨਾਂ ਦਾ ਦਿਲ ਔਰ ਦਿਮਾਗ ਉਹ ਪੰਜਾਬ ਦੇ ਹੜ ਪੀੜਤ ਲੋਕਾਂ ਦੇ ਨਾਲ ਹੀ ਹੈ ਤੇ ਉਹਨਾਂ ਦਾ ਸੰਦੇਸ਼ ਪੰਜਾਬ ਔਰ ਪੰਜਾਬ ਵਾਸੀਆਂ ਨੂੰ ਇੱਕੋ ਹੀ ਹੈ ਕਿ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਉਹ ਬੜੀ ਜਲਦੀ ਹੀ ਸਿਹਤਯਾਬ ਹੋ ਕੇ ਫੇਰ ਦੁਬਾਰਾ ਹੜ ਪੀੜਤ ਇਲਾਕਿਆਂ ਦੇ ਵਿੱਚ ਜਾਣਗੇ ਆਪਦੇ ਭੈਣ ਭਰਾਵਾਂ ਲੋਕਾਂ ਨੂੰ ਮਿਲਣਗੇ ਔਰ ਜਿਸ ਕਿਸੇ ਦਾ ਵੀ ਕੋਈ ਨੁਕਸਾਨ ਹੋਇਆ ਹੈ ਇਹ ਉਹਨਾਂ ਵੱਲੋਂ ਬੜਾ ਕੈਟੇਗੋਰਲ ਕੈਟੇਗੋਰਿਕਲ ਪ੍ਰੋਸਾ ਵਿਸ਼ਵਾਸ ਸੀਐਮ ਸਾਹਿਬ ਵੱਲੋਂ ਪੰਜਾਬ ਦੇ ਲੋਕਾਂ ਨੂੰ ਦੋਅ ਹੈ ਕਿ ਜਿਸ ਦਾ ਜੋ ਵੀ ਨੁਕਸਾਨ ਹੋਇਆ ਹੈ ਚਾਹੇ ਕੋਈ ਫਸਲਾਂ ਦਾ ਹੋਇਆ ਚਾਹੇ ਕੋਈ ਘਰਾਂ ਦਾ ਹੋਇਆ ਚਾਹੇ ਕੋਈ ਡੰਗਰ ਪਸ਼ੂਆਂ ਦਾ ਹੋਇਆ ਜੋ ਵੀ ਨੁਕਸਾਨ ਹੋਇਆ ਹੈ ਉਹਦਾ ਸਾਰਾ ਮੁਆਵਜ਼ਾ ਜਿਹੜਾ ਉਹ ਪਹਿਲ ਦੇ ਆਧਾਰ ਤੇ ਉੱਪਰ ਸੀਐਮ ਸਾਹਿਬ ਆਪ ਉਹਨੂੰ ਅੱਗੇ ਹੋ ਕੇ ਪੰਜਾਬ ਦੇ ਲੋਕਾਂ ਤੱਕ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਉਹ ਪਹੁੰਚਾਉਣਗੇ ਸੋ ਪੰਜਾਬ ਦੇ ਲੋਕਾਂ ਨੂੰ ਮੈਂ ਇਹੀ ਬੇਨਤੀ ਅਸੀਂ ਕਰਾਂਗੇ ਕਿ ਬਿਸ਼ੱਕ ਤबीयत ਨਸਾਜ਼ ਹੋਣ ਕਰਕੇ ਅੱਜ ਦੋ ਦੋ ਤਿੰਨ ਦਿਨ ਉਹ ਤੁਹਾਡੇ ਤੋਂ ਦੂਰ ਰਹਿਣਗੇ ਪਰ ਦਿਲ ਦਿਮਾਗ ਹੈ ਉਹਨਾਂ ਦਾ ਉਹ ਲੋਕਾਂ ਦੇ ਨਾਲ ਹੀ ਔਰ ਇਸ ਤੋਂ ਬਾਅਦ ਖੁਦ ਆਪ ਜਾ ਕੇ ਔਰ ਜੋ ਖਾਸ ਤੌਰ ਤੇ ਜੋ ਮੁਆਵਜ਼ੇ ਦੀ ਗੱਲ ਉਹਨਾਂ ਨੇ ਕਹੀ ਹੈ ਉਹ ਬੜਾ ਕੈਟੇਗੋਰਿਕਲੀ ਕਹੀ ਔਰ ਮੈਂ ਮੈਂ ਵਿਸ਼ਵਾਸ ਦਿੰਦਾ ਹਾਂ ਕਿ ਪੂਰੀ ਪੂਰੀ ਕੱਲ ਵੀ ਕੈਬਨਿਟ ਇਹਨਾਂ ਮਸਲਿਆਂ ਦੇ ਹੀ ਇਹਨਾਂ ਮੁੱਦਿਆਂ ਦੇ ਉੱਪਰ ਹੀ ਰੱਖੀ ਗਈ ਸੀਗੀ ਪਰ ਹਸਪੀਟਲਾਈਜ਼ ਹੋਣ ਕਰਕੇ ਉਹ ਅੱਗੇ ਦੋ ਦਿਨਾਂ ਲਈ ਪੋਸਟਪੋਨ ਕਰਨੀ ਪਈ ਹੈ ਪਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਮੁੱਚੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਅੱਜ ਖੜ ਪੀੜਿਤ ਇਲਾਕੇ ਦੇ ਲੋਕਾਂ ਦੇ ਉਹਨਾਂ ਦੇ ਦੁੱਖ ਦਰਦ ਦੇ ਨਾਲ ਖੜੀ ਹੈ ਜਿੰਨੇ ਵੀ ਇਸ਼ੂਜ਼ ਨੇ ਉਹ ਅਡਰੈਸ ਕਰ ਰਹੇ ਨੇ ਕਿਸੇ ਨਾਲ ਫੋਨ ਤੇ ਕਿਸੇ ਨਾਲ ਆਨਲਾਈਨ ਜੋ ਵੀ ਮਕਸਦ ਜਿਵੇਂ ਹੁਣ ਅਸੀਂ ਦੋਨੋਂ ਆ ਕੇ ਗਏ ਆ ਜਿਹੜੇ ਕੋਈ ਮਸਲੇ ਸੀਗੇ ਉਹਨਾਂ ਨੇ ਸਾਡੇ ਨਾਲ ਸਾਂਝੇ ਕਰ ਲਏ ਜੋ ਉਹਨਾਂ ਦੇ ਦਿਮਾਗ ਦੇ ਵਿੱਚ ਸੀਗੇ ਡਿਸਕਸ਼ਨ ਹੋ ਗਈ ਸੋ ਐਸ ਫਾਰ ਐਸ ਹਿਸ ਹੈਲਥ ਇਜ਼ ਕਨਸਰਨਡ ਜਿਵੇਂ ਮੈਂ ਪਹਿਲਾਂ ਕਿਹਾ ਕਿ ਚਾਹੇ ਤਬੀਰ ਨਾਸਾਜ਼ ਹੈ ਪਰ ਸਰਕਾਰ ਦਾ ਤੇ ਸਰਕਾਰੀ ਕੰਮਕਾਜ ਜਿਹੜਾ ਲੋਕਾਂ ਦੇ ਨਾਲ ਸੰਬੰਧਿਤ ਉਹ ਕੋਈ ਨਾ ਕੇ ਤੇ ਨਾ ਹੀ ਰੁਕਣ ਦਿੱਤਾ ਜਾਊਗਾ ਜੀ ਭਾਜੀ ਕੇਂਦਰ ਦੇ ਅਧਿਕਾਰੀਆਂ ਦੀ ਅੱਜ ਮੀਟਿੰਗ ਆ ਪੰਜਾਬ ਦੇ ਅਧਿਕਾਰੀਆਂ ਨਹੀਂ ਨਹੀਂ ਕੇਂਦਰ ਸਰਕਾਰ ਦੇ ਅਧਿਕਾਰੀਆਂ ਦੀ ਜਿਹੜੀ ਅਧਿਕਾਰੀਆਂ ਨੇ ਮੀਡੀਆ ਦੇ ਜਿਹੜੇ ਬਤਾਂ ਲੱਗਿਆਗਾ ਕਿ ਉਹਨਾਂ ਨੇ ਅੱਜ ਸਾਡੇ ਮਾਨਯੋਗ ਸੀਐਸ ਸਾਹਿਬ ਨਾਲ ਮੀਟਿੰਗ ਕਰਨੀ ਆ ਉਹ ਹੜ੍ਹਾਂ ਦੇ ਸਬੰਧ ਦੇ ਵਿੱਚ ਆ ਤੋਂ ਲਗਾਤਾਰ ਸਾਡੇ ਅਧਿਕਾਰੀ ਜਿਹੜੇ ਲਗੇ ਉਹ ਗਰਾਊਂਡ ਦੇ ਉੱਤੇ ਨੇਗੇ ਸਾਰੀ ਪੋਲਿਟੀਕਲ ਜਮਾਤ ਜਿਹੜੀ ਆ ਆਮ ਆਦਮੀ ਪਾਰਟੀ ਦੇ ਸਾਰੇ ਕੈਬਨਿਟ ਮੰਤਰੀ ਸਾਰੇ ਗਰਾਊਂਡ ਤੇ ਨੇ ਜਾ ਕੇ ਦੈਜਾ ਵੀ ਲੈ ਰਹੇ ਆ ਨਾਲ ਦੀ ਨਾਲ ਜਿਹੜਾ ਡਾਟਾ ਦਾ ਉਹ ਵੀ ਕਲੈਕਟ ਕੀਤਾ ਜਾ ਰਿਹਾ ਹੈ ਕਿ ਕਿੱਥੇ ਕਿੰਨਾ ਨੁਕਸਾਨ ਹੋਇਆਗਾ ਉਹ ਨੁਕਸਾਨ ਦੀ ਜਿਹੜੀ ਰਿਪੋਰਟ ਆ ਅਸੀਂ ਕੇਂਦਰ ਸਰਕਾਰ ਨੂੰ ਵੀ ਸੌਂਪਾਂਗੇ ਔਰ ਸਾਡੇ ਪੰਜਾਬ ਸਰਕਾਰ ਕੋਲੇ ਵੀ ਹੋਊਗੀ ਉਸ ਸਮਾਂ ਜਿਹੜਾ ਮੁਆਵਜ਼ਾ ਉਹ ਦੇ ਰਹੀ ਕਿਤੇ ਇਹ ਆਉਂਦੇ ਗਏ ਉਹ ਜਿਹੜਾ ਇਹ ਬਾੜ ਆਈ ਹੈ ਮਾਈਨਿੰਗ ਦਾ ਮਾਈਨਰੀ ਖੋਡਾ ਕਾਰਨ ਲਈ ਗਈ ਮਾਈਨਿੰਗ ਆ ਦੇਖੋ ਬਿਲਕੁਲ ਬਿਲਕੁਲ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਜਾਣਦਾ ਕਿ ਝੂਠ ਬੋਲਣ ਦਾ ਕੰਮ ਕਰਦੀ ਆ ਬਿਲਕੁਲ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਪੂਰਾ ਦੇਸ਼ ਜਾਣਦਾਗਾ ਕਿ ਪੂਰੇ ਕਈ ਦਿਨ ਕਈ ਲਗਾਤਾਰ ਪਾਣੀ ਜਿਹੜਾ ਉਹ ਪਾਣੀ ਜਿਹੜਾ ਇਹ ਨਹੀਂ ਹੈਗਾ ਕਿ ਇਥੋਂ ਆ ਰਿਹਾ ਪਾਣੀ ਤਾਂ ਪਹਾੜਾਂ ਦੁਆਰੇ ਆਗਾ ਪਾਣੀ ਤਾਂ ਹੁਣ ਵੀ ਆ ਰਿਹਾ ਪਾਣੀ ਤਾਂ ਲਗਾਤਾਰ ਚੱਲੀ ਜਾ ਰਿਹਾਗਾ ਸੋ ਪਾਰ ਦੀ ਜਨਤਾ ਪਾਰਟੀ ਝੂਠ ਜਿਹੜਾ ਪ੍ਰੋਸਨ ਦਾ ਕੰਮ ਕਰਦੀ ਆ ਬਿਲਕੁਲ ਇਹ ਹੜਾਂ ਦਾ ਪਾਣੀ ਆ ਔਰ ਹਿਮਾਚਲ ਤੋਂ ਵੀ ਆ ਰਿਹਾ ਜੰਮੂ ਕਸ਼ਮੀਰ ਤੋਂ ਵੀ ਆ ਰਿਹਾ ਰਾਵੀ ਦਾ ਸਤਲੁਜ ਦਾ ਬਿਆਸ ਦਾ ਛੋਟੀਆਂ ਛੋਟੀਆਂ ਨਦੀਆਂ ਦੇ ਘੱਗਰ ਨਦੀ ਦਾ ਜੇ ਆਪਾਂ ਗੱਲ ਕਰੀਏ ਇਸ ਤਰ੍ਹਾਂ ਦੀ ਘੱਗਰ ਨਦੀ ਆ ਜਿਹੜੀ ਉਹ ਅੱਜ ਤੱਕ ਹੁਣ ਤੱਕ ਇਤਿਹਾਸਕ ਤੌਰ ਤੇ ਸਭ ਤੋਂ ਵੱਧ ਉੱਚ ਪਾਣੀ ਆਇਆਗਾ 750 ਫੁੱਟ ਤੋਂ ਉੱਪਰ ਪਾਣੀ ਉੱਚ ਚੱਲ ਰਿਹਾਗਾ ਤੋ ਬਿਲਕੁਲ ਉਥੇ ਜਿ ਪ੍ਰਬੰਧ ਹੋਏ ਹੋਏ ਨੇ ਕਿ ਸੋ ਲਗਾਤਾਰ ਸਾਰੇ ਪ੍ਰਬੰਧ ਹੈਗੇ ਨੇ ਪਰ ਲੇਕਿਨ ਕੁਦਰਤ ਦੇ ਅੱਗੇ ਕੌਣ ਖੜ ਸਕਦਾਗਾ ਕੁਦਰਤ ਦੇ ਅੱਗੇ ਕੋਈ ਵਿਅਕਤੀ ਖੜ ਨਹੀਂ ਸਕਦਾ ਕੁਦਰਤ ਦੀ ਇੱਕ ਚੀਜ਼ ਪਰ ਲੇਕਿਨ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਆਗੇ ਔਰ ਬਿਲਕੁਲ ਜੋ ਮਦਦ ਆ ਦੇਵਾਂਗੇ ਇੱਕ ਚੀਜ਼ ਇੱਕ ਚੀਜ਼ ਉਥੇ ਇੱਕ ਸੈਕਿੰਡ ਮੈਂ ਦੇਚ ਮੈਂ ਚੀਮਾ ਇੱਕ ਮੈਂ ਸੁਣੋ ਚੀਮਾ ਸਾਹਿਬ ਦੀ ਗੱਲ ਦੇ ਵਿੱਚ ਮੈਂ ਇੱਕ ਹੋਰ ਐਡ ਕਰਨੀ ਚਾਹੂੰਗਾ ਪੰਜਾਬ ਨੂੰ ਤਾਂ ਸ਼ਿਵਰਾ ਚੌਹਾਂ ਜੀ ਵੈਸੇ ਬੜੀ ਸ਼ਰਮਨਾਕ ਗੱਲ ਹੈ ਪੰਜਾਬ ਨੂੰ ਤਾਂ ਉਹ ਐਲੀਗੇਸ਼ਨ ਲਗਾ ਕੇ ਇਲੈਗਲ ਮੈਨਿੰਗ ਦਾ ਜੰਮੂ ਐਂਡ ਕਸ਼ਮੀਰ ਤੇ ਕਾਹਦਾ ਐਲੀਗੇਸ਼ਨ ਲਗਾਣਗੇ ਜੀ ਮਹਾਰਾਸ਼ਟਰ ਤੇ ਕਾਹਦਾ ਐਲੀਗੇਸ਼ਨ ਲਗਾਣਗੇ ਉੱਤਰਾਖੰਡ ਤੇ ਕਾਹਦਾ ਐਲੀਗੇਸ਼ਨ ਲਗਾਣਗੇ ਹਰਿਆਣੇ ਤੇ ਕਾਹਦਾ ਐਲੀਗੇਸ਼ਨ ਲਗਾਣਗੇ ਜਦੋਂ ਇੱਕ ਕੁਦਰਤੀ ਮਾਰ ਪੈ ਰਹੀ ਹੈ ਤੇ ਉਹਦੇ ਮੌਕੇ ਤੇ ਉੱਪਰ ਵੀ ਲੋਕਾਂ ਦੀ ਬਾਹ ਫੜਨ ਦੀ ਬਜਾਏ ਇਹ ਲੋਕ ਰਾਜਨੀਤੀਆਂ ਕਰਨ ਆਉਂਦੇ ਨੇ ਇੱਥੇ ਸਿਰਫ ਔਰ ਸਿਰਫ ਗੋਡੇ-ਗੋਡੇ ਪਾਣੀ ਦੇ ਵਿੱਚ ਤਾਂ ਫੋਟੋਆਂ ਖਿੱਚਾ ਕੇ ਸ਼ਿਵਰਾ ਚੌਹਾਂ ਜੀ ਪਰ ਚੋਨੀ ਪੰਜਾਬ ਨੂੰ ਅਨਾਉਂਸ ਨਹੀਂ ਕੀਤੀ ਹੈਗੀ ਰਾਹਤ ਪੈਕੇਜ ਬਜੋ ਜਿਹੜਾ ਸਾਡਾ ਪੰਜਾਬ ਦਾ ਪਿਛਲੇ ਸਮੇਂ ਦੇ ਵਿੱਚ 60000 ਕਰੋੜ ਦਾ ਜਿਹੜਾ ਨੁਕਸਾਨ ਹੋਇਆ ਔਰ ਜਿਹੜੇ ਰੋਕੀ ਬੈਠੇ ਨੇ ਜਿਹਦੇ ਵਾਸਤੇ ਸੀਐਮ ਸਾਹਿਬ ਨੇ ਵੀ ਅੱਜ ਤੋਂ ਹਫਤਾ ਪਹਿਲਾਂ ਚਿੱਠੀ ਲਿਖੀ ਅਸੀਂ ਵੀ ਪ੍ਰੈਸ ਕਾਨਫਰੰਸ ਕੀਤੀ ਉਦੋਂ ਬਾਰੇ ਮੂੰਹ ਦੇ ਵਿੱਚ ਉਂਗਲਾ ਦੇ ਕੇ ਚੁੱਪ ਕਰ ਜਾਂਦੇ ਨੇ ਸੋ ਇਸ ਤੋਂ ਹਲਕੀ ਇਸ ਤੋਂ ਘਟੀਆਂ ਔਰ ਇਸ ਤੋਂ ਵੱਧ ਪੰਜਾਬ ਵਿਰੋਧੀ ਰਾਜਨੀਤੀ ਹੋ ਨਹੀਂ ਸਕਦੀ ਹੈਗੀ ਜਿਹੜੀ ਬੀਜੇਪੀ ਦੇ ਲੀਡਰ ਇਸ ਸਮੇਂ ਕਰ ਰਹੇ ਨੇ ਜਲਦੀ ਸੀਐਮ ਵੀ ਕੁਝ ਬਾਹਰ ਦੇ ਖੇਤਰਾਂ ਦਾ ਦੌਰਾ ਕਰਨ ਲੈ ਆਪਕੋ ਲੱਗਦਾ ਹੈ ਪੰਜਾਬ ਵੀ ਆ ਰਹੇ ਨੇ ਜੀ ਤੁਹਾਨੂੰ ਵੀ ਦੇਖਿਏ ਇਸ ਤੋਂ ਪਹਿਲੇ ਜਦ ਵੀ ਕਿਸੇ ਰਾਜਾ ਮੇ ਬਾੜ ਆਇਆ ਹੈ चाहे उड़ीसा हो चाहे वेस्ट बंगाल हो वहाँ पे तीन दिन चार दिन में पैसा जो पहुँच जाता था कहीं कहीं तो रिलीफ फंड दो दिन पहुँच जाता था आज पंजाब में लगभग 15 डेज हो गए पर लेकिन देश के प्रधानमंत्री जी का एक शब्द तक हमदर्दी का एक शब्द तक जो है पंजाब के लोगों के लिए नहीं आया पंजाब के साथ नहीं साफ करने का नहीं आया इससे संकेत मिलता है कि तालिबानी जो है लोग हैं वो उनके नजदीक हैं पंजाब उनसे दूर है तो हम तो इंसाफ मांगते हैं पंजाब के लोगों ने जब भी देश के ऊपर कोई भी विपता आई है कोई भी देश को प्रॉब्लम आई है चाहे वो सरहद की हो चाहे कोई देश को आजादी की हो पंजाब के लोगों ने सबसे आगे खड़के सबसे ज्यादा रोल जो निभाया है पर लेकिन देश के जो देश है और मैं समझता हूं प्रधानमंत्री जी भारतीय जनता पार्टी वो पंजाब से विकरा करेगी